Punjab 'ਚ Gangster Culture ਕਦੋਂ ਸ਼ੁਰੂ ਹੋਇਆ? ਕਦੋਂ ਮੁੰਡੇ ਪੰਜਾਬ ਦੇ ਗੈਂਗਸਟਰ ਵਾਲੇ ਪਾਸੇ ਤੁਰੇ ਔਰ ਕੀ ਉਸ ਵੇਲੇ ਸਰਕਾਰਾਂ ਨੇ ਇਹਨਾਂ ਨੂੰ ਉਤਸ਼ਾਹ ਕੀਤਾ, ਉਹਨਾਂ ਨੂੰ ਪਨਾਹੀ ਦਿੱਤੀ, ਇਹਨਾਂ ਦੇ ਪਿੱਛੇ ਖੜੇ ਹੋਏ, ਪੁਲਿਸ ਪਿੱਛੇ ਖੜੀ ਹੋਈ?
ਦੇਖੋ, ਪਿੱਛੇ ਖੜੀ ਹੋਣ ਦੀ ਗੱਲ ਮੈਂ ਪਹਿਲੇ ਦੱਸਦਾ ਕਿ ਕੁਝ ਅਨਸਰ ਹੁੰਦੇ ਨੇ ਇਹਨਾਂ ਨੂੰ ਗੁੰਮਰਾਹ ਕਰਨ ਵਾਸਤੇ, ਇਹਨਾਂ ਦੇ ਦੁਰਵਰਤੋਂ ਕਰਨ ਵਾਸਤੇ। ਕੁਝ ਪੋਲੀਟੀਸ਼ੀਅਨ ਹੁੰਦੇ ਨੇ ਜਿਹੜੇ ਮਾੜੇ ਪੋਲੀਟੀਸ਼ੀਅਨ ਨੇ, ਉਹ ਆਪਣੇ ਲਿਮਿਟਿਡ, ਆਪਣੇ ਜਿਹੜੇ ਗਲਤ ਐਂਡਸ ਵਾਸਤੇ, ਗਲਤ ਲਕਸ਼ ਵਾਸਤੇ ਇਹਨਾਂ ਦੀ ਦੁਰਵਰਤੋਂ ਕਰਦੇ ਨੇ ਤੇ ਬਾਅਦ ਚ ਉਹਨਾਂ ਨੂੰ ਖਤਮ ਵੀ ਕਰ ਦਿੰਦੇ ਨੇ। ਇਹੋ ਜਿਹੇ ਪੋਲੀਟੀਸ਼ੀਅਨ ਵੀ ਹੈਗੇ ਇਹਨਾਂ ਨਾਲ, ਇਹੋ ਜਿਹੇ ਪੁਲਿਸ ਅਫਸਰ ਵੀ ਹੈਗੇ, ਇਹੋ ਜਿਹੇ ਇਹਨਾਂ ਨਾਲ ਜੱਜ ਵੀ ਹੈਗੇ, ਇਹੋ ਜਿਹੇ ਅਫਸਰ ਵੀ ਹੈਗੇ ਤੇ ਇਹੋ ਜਿਹੇ ਮੀਡੀਆ ਵਾਲੇ ਵੀ ਜਿਹੜੇ ਕਵਰ ਅਪ ਕਰਦੇ ਨੇ ਸਾਰਾ ਕੁਝ। ਠੀਕ ਹੈ, ਇਸ ਚੀਜ਼ ਨੂੰ ਇਹ ਸਾਰੇ ਮਿਸਯੂਜ਼ ਕਰਦੇ ਨੇ ਇਸ ਚੀਜ਼ ਨੂੰ। ਇਹ ਸਿਸਟਮ ਇਹ ਪਿਛਲੇ ਸਮਝੋ 25 ਸਾਲਾਂ 'ਚ ਸ਼ੁਰੂ ਹੋਇਆ, ਹੌਲੀ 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 ਸ਼ੁਰੂ ਹੁੰਦਾ ਗਿਆ।
25 ਸਾਲ ਪਹਿਲਾਂ Gangster Culture Punjab 'ਚ ਆਇਆ।
ਦੇਖੋ, ਅੱਤਵਾਦ ਖਤਮ ਹੋ ਗਿਆ, ਸਰ ਬੇਅੰਤ ਸਿੰਘ ਸੀ, ਉਹਨਾਂ ਦਾ ਅਸੈਸੀਨੇਸ਼ਨ ਹੋਇਆ, ਉਸ ਤੋਂ ਬਾਅਦ ਮਾਹੌਲ ਬਿਲਕੁਲ ਬਹੁਤ ਵਧੀਆ ਸੀ ਕੁਝ ਸਮੇਂ ਤੱਕ। ਉਸ ਤੋਂ ਬਾਅਦ ਹੌਲੀ ਹੌਲੀ ਲੋਕਾਂ ਨੂੰ ਲੱਗਿਆ ਵੀ ਆਪਾਂ ਕਿਸ ਪਾਸੇ ਚੱਲੀਏ, ਤੇ ਕੁਝ ਪੋਲੀਟੀਸ਼ੀਅਨ, ਕੁਝ ਪੁਲਿਸ ਅਫਸਰ, ਕੁਝ ਕ੍ਰਿਮੀਨਲ, ਇਹ ਹੌਲੀ ਹੌਲੀ ਡਰੱਗਸ ਸ਼ੁਰੂ ਹੋਇਆ, ਕ੍ਰਾਈਮ ਸ਼ੁਰੂ ਹੋਇਆ। ਜਿਹੜੀ ਗੱਲਾਂ ਮੈਂ ਕੀਤੀਆਂ, land mafia, sand mafia, drug mafia, liquor mafia, extortion mafia, ਇਹ ਪੰਜ ਛੇ ਇਹੋ ਜਿਹੇ ਜਰੀਏ ਸ਼ੁਰੂ ਹੋ ਗਏ। ਇਹ ਸਾਰਾ ਆਰਗੇਨਾਈਜ਼ ਹੋਇਆ ਤੇ ਇਸ 'ਚ ਪੁਲਿਸ ਵਾਲੇ ਵੀ ਮਿਲੇ। ਇਹ ਚੀਜ਼ ਜਿਹੜੀ ਹੌਲੀ ਹੌਲੀ ਸ਼ੁਰੂ ਹੁੰਦੀ ਗਈ, ਸਮਝੋ 97, 2000, 2005, 7 ਤੋਂ ਬਾਅਦ ਦਬਾ ਕੇ ਸ਼ੁਰੂ ਹੋ ਗਿਆ।
2005 ਤੋਂ ਬਾਅਦ।
5-7 ਤੋਂ ਬਾਅਦ ਇਹ ਦਬਾ ਕੇ ਸ਼ੁਰੂ ਹੋ ਗਿਆ ਤੇ ਉਸ ਤੋਂ ਬਾਅਦ ਵਧੀ ਗਿਆ ਹੈ। ਅੱਜ ਆਪਾਂ ਜਿੱਥੇ ਖੜੇ ਹਾਂ, ਦੇਖੋ, ਵਧੀ ਗਿਆ। ਸੋ ਇਸ 'ਚ ਰੋਕ ਪਾਉਣ ਵਾਸਤੇ ਬੜੀ ਮਿਹਨਤ, ਬੜੀ ਇਮਾਨਦਾਰੀ ਨਾਲ, ਬੜੇ ਤਰੀਕੇ ਨਾਲ ਸਿਸਟਮ ਕਾਇਮ ਕਰਨੇ ਪੈਣੇ, ਟ੍ਰੇਨਿੰਗ ਦੇਣੀ ਪੈਣੀ ਹੈ, ਕਈ ਕਦਮ ਉਠਾਣੇ ਪੈਣੇ, ਤਾਂ ਜਾ ਕੇ ਸਰਕਾਰ ਦੇ will power ਹੋਣੀ ਚਾਹੀਦੀ ਹੈ, ਪੁਲਿਸ ਦੀ ਹੋਣੀ ਚਾਹੀਦੀ।